ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ੍ਰੀ ਰਾਗ ਮਹੱਲਾ ਪਹਿਲਾ। ਮਛਲੀ ਜਾਲ ਨ ਜਾਣਿਆ, ਸਰ ਖਾਰਾ ਅਸਗਾਹ। ਅਤ ਸਿਆਣੀ ਸੋਹਣੀ, ਕਿਉ ਕੀਤੋ ਵੇਸਾਹ। ਕੀਤੈ ਕਾਰਣ ਪਕੜੀ, ਕਾਲ ਨ ਟਲੈ ਸਿਰਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੁਖ ਤੋਂ ਉਚਾਰਨ ਕੀਤੀਆਂ ਗੁਰਬਾਣੀ ਦੀਆਂ ਇਹ ਤੁਕਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਪਚਵੰਜਾ ਅੰਗ ਤੇ ਸੁਭਾਇਮਾਨ ਹਨ। ਇਹਨਾਂ ਤੁਕਾਂ ਰਾਹੀਂ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਾਨੂੰ ਜੋ ਉਪਦੇਸ਼ ਦੇ ਰਹੇ ਹਨ, ਜੋ ਸਾਨੂੰ ਸਮਝਾ ਰਹੇ ਹਨ, ਆਓ ਉਹਦੀ ਵਿਚਾਰ ਕਰੀਏ। ਮਛਲੀ ਜਾਲ ਨਾ ਜਾਣਿਆ, ਸਰ ਖਾਰਾ ਅਸਗਾਹੋ। ਅਵਾਨ ਮੱਛੀ ਨੇ, ਅਣਜਾਣ ਮੱਛੀ ਨੇ ਜਾਲ ਨੂੰ ਨਾ ਸਮਝਿਆ ਕਿ ਜਾਲ ਉਸਦੀ ਮੌਤ ਦਾ ਕਾਰਨ ਹੈ। ਨਾ ਹੀ ਉਸਨੇ ਡੂੰਘੇ ਖਾਰੇ ਸਮੁੰਦਰ ਨੂੰ ਸਮਝਿਆ ਹੈ ਕਿ ਸਮੁੰਦਰ ਵਿੱਚ ਰਿਹਾਂ ਹੀ ਉਸਦੀ ਜ਼ਿੰਦਗੀ ਕਾਇਮ ਰਹਿ ਸਕਦੀ ਹੈ, ਸਮੁੰਦਰ ਵਿੱਚ ਰਹਿ ਕੇ ਹੀ ਉਹਦੀ ਜਾਨ ਬਚ ਸਕਦੀ ਹੈ। ਅਤ ਸਿਆਣੀ ਸੋਹਣੀ, ਕਿਉ ਕੀਤੋ ਵੇਸਾਹ। ਵੇਖਣ ਨੂੰ ਮੱਛੀ ਬੜੀ ਸੋਹਣੀ ਤੇ ਸਿਆਣੀ ਹੈ, ਪਰ ਉਸਨੇ ਜਾਲ ਦਾ ਪਰ ਉਸਨੂੰ ਜਾਲ ਦਾ ਇਤਬਾਰ ਨਹੀਂ ਕਰਨਾ ਚਾਹੀਦਾ ਸੀ। ਕੀਤੈ ਕਾਰਣ ਪਕੜੀ, ਕਾਲ ਨਾ ਟਲੈ ਸਿਰਾਹ।
ਜਾਲ ਉੱਤੇ ਇਤਬਾਰ ਕਰਨ ਦੇ ਕਾਰਨ ਹੀ ਮੱਛੀ ਫੜੀ ਜਾਂਦੀ ਹੈ, ਉਹਦੇ ਸਿਰ ਉੱਤੇ ਮੌਤ ਨਹੀਂ ਟਲਦੀ। ਮੱਛੀ ਦੀ ਉਦਾਹਰਨ ਦੇ ਕੇ ਗੁਰੂ ਸਾਹਿਬ ਨੇ ਜੀਵ ਨੂੰ, ਇਨਸਾਨ ਨੂੰ ਸਮਝਾਇਆ ਹੈ ਕਿ ਜ਼ਿੰਦਗੀ ਇੱਕ ਅਥਾਹ ਸਮੁੰਦਰ ਹੈ। ਪਰਮਾਤਮਾ ਦੇ ਹੁਕਮ ਵਿੱਚ ਰਹਿ ਕੇ, ਉਹਦੇ ਗੁਣਾਂ ਤੇ ਚੱਲ ਕੇ ਹੀ ਆਤਮਿਕ ਜੀਵਨ ਕਾਇਮ ਰਹਿ ਸਕਦਾ ਹੈ। ਪਰ ਇਨਸਾਨ ਮੋਹਣੀ ਮਾਇਆ ਤੇ ਇਤਬਾਰ ਕਰ ਬੈਠਦਾ ਹੈ ਤੇ ਆਤਮਿਕ ਮੌਤ ਸਹੇੜ ਲੈਂਦਾ ਹੈ। ਹਰ ਵੇਲੇ ਉਸ ਨੂੰ ਮੌਤ ਦਾ ਡਰ ਬਣਿਆ ਰਹਿੰਦਾ ਹੈ, ਹਰ ਵੇਲੇ ਉਸ ਨੂੰ ਮੌਤ ਦਾ ਸਹਿਮ ਰਹਿੰਦਾ ਹੈ। ਇਹਨਾਂ ਤੁਕਾਂ ਦੀ ਵਿਚਾਰ ਆਪ ਜੀ ਨੇ ਸਰਵਣ ਕੀਤੀ ਹੈ। ਇਸ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਹਰ ਰੋਜ਼ ਗੁਰਬਾਣੀ ਦੀਆਂ ਤੁਕਾਂ ਨੂੰ ਗੁਰਬਾਣੀ ਦੀਆਂ ਤੁਕਾਂ ਦਾ ਪਾਠ ਤੇ ਵਿਚਾਰ ਸਰਵਣ ਕਰ ਸਕਦੇ ਹੋ। ਇਸ ਲਈ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਜੋ ਗੁਰਬਾਣੀ ਦਾ ਲਿੰਕ ਹਰ ਰੋਜ਼ ਤੁਹਾਡੇ ਤੱਕ ਪੁੱਜ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।